ਸਰ, ਅੱਜ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅ- ਹਾਈ ਕੋਰਟ ਦੇ ਹੁਕਮਾਂ ਤਹਿਤ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਕੂਲ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਸੇਫ ਸਕੂਲ ਵਾਹਨ ਪਾਲਿਸੀ ਤਹਿਤ ਮੱਲਾਂ ਵਾਲਾ ਖਾਸ ਵਿਖੇ ਜ਼ਿਲ੍ਹਾ ਫਿਰੋਜ਼ਪੁਰ ਦੇ ਵੱਖ-ਵੱਖ ਸਕੂਲ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਚੈਕਿੰਗ ਦੌਰਾਨ ਜੋ ਵੀ ਸਕੂਲ ਸੇਫ ਸਕੂਲ ਵਾਹਨ ਪਾਲਿਸੀ ਦੀ ਹਦਾਇਤਾਂ ਦੀ ਪਾਲਣਾ ਨਹੀਂ ਕਰਦੇ ਪਾਏ ਗਏ, ਉਹਨਾਂ ਦੇ ਮੌਕੇ ਤੇ ਹੀ ਚਲਾਨ ਕੱਟੇ ਗਏ। ਅੱਜ ਸਰ, ਇਹ ਟੀਮ ਵੱਲੋਂ ਨੌ ਚਲਾਨ ਕੱਟੇ ਗਏ ਨੇ।
ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਆਮ ਲੋਕ?
ਅਸੀਂ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਸਕੂਲ ਦੇ ਪ੍ਰਿੰਸੀਪਲਾਂ ਨੂੰ ਕਿ ਜੋ ਵੀ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਹਦਾਇਤਾਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕਰਨ ਤਾਂ ਜੋ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਰਹਿ ਸਕੇ।
ਅਸੀਂ ਜਿਹੜੇ ਚਲਾਨ ਕੱਟੇ ਆ, ਸਾਡੇ ਅਫਸਰਾਂ ਵੱਲੋਂ, ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਸੀ, ਸਕੂਲਾਂ ਦੇ ਜਿੰਨੀਆਂ ਵੀ ਵੈਨਾਂ ਵਾ, ਉਹ ਜਿੰਨੀਆਂ ਵੇਖਿਆ ਜਾਂਦਾ ਕਿਸੇ ਦਾ ਨੰਬਰ ਹੀ ਨਹੀਂ, ਕਿਸੇ ਦਾ ਕੁਛ ਨਹੀਂ, ਉਹਨਾਂ ਦੇ ਵਿੱਚ ਅਸੀਂ ਅੱਜ ਜਿਹੜਾ ਵੀ ਕੁਛ ਪਾਇਆ ਗਿਆ ਉਹਨੂੰ ਅਸੀਂ ਉਹਦਾ ਚਲਾਨ ਕੀਤੇ ਆ। ਜਿਹੜੇ ਮੌਕੇ ਤੇ ਅਫਸਰ ਆਏ ਸੀ, ਸੀਨੀਅਰ ਅਫਸਰ ਆਰਟੀਓ ਦਫ਼ਤਰ, ਡੀਟੀਓ ਦਫ਼ਤਰੋਂ, ਉਹਨਾਂ ਨੇ ਨਾਲ ਸਾਡੇ ਸਹਾਇਤਾ ਕੀਤੀ ਆ ਤੇ ਅਸੀਂ ਸਾਰਿਆਂ ਦੇ ਚਲਾਨ ਕੀਤੇ ਜੀ।